ਪੂਰੀ ਹੋਈ ਹੈ ਨਾ, ਉਸ ਤੋਂ ਬਾਅਦ ਤਾਂ ਇਹ ਮੇਰੇ ਨਾਲ ਟੌਰਚਰ ਕਰਦੇ ਪਏ ਹੈਗੇ ਆ ਤੇ ਮੇਰੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਨੇ।
ਹੂੰ ਪਹਿਲਾਂ ਵੀ ਅੱਗੇ ਕੋਸ਼ਿਸ਼ ਕਰਦੇ ਸੀਗੇ?
ਹਾਂਜੀ।
ਫਿਰ?
ਤੇ ਹੁਣ ਅ- ਪਰਸੋਂ ਹੁਣ ਫਿਰ ਤੋਂ ਮੇ- ਮੇਰੇ ਨਾਲ ਮਤਲਬ ਕਿ ਗਾਲੀ ਗਲੋਚ ਕੀਤੀ ਪਹਿਲਾਂ, ਫਿਰ ਡਰਿੰਕ ਕਰਕੇ ਆਏ ਸ਼ਾਮਾਂ ਨੂੰ ਤੇ ਉਸ ਟਾਈਮ ਫਿਰ ਤੋਂ ਉਹਨਾਂ ਨੇ ਮੇਰੇ ਨਾਲ ਗਲਤ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਵਿਰੋਧ ਕੀਤਾ ਤੇ ਉਹਨਾਂ ਨੇ ਮੇਰੇ ਨਾਲ ਮਾਰ ਕਟਾਈ ਕੀਤੀ ਹੈ।
ਹੂੰ। ਹੂੰ। ਤੁਹਾਡੇ ਕਿੱਥੇ ਕਿੱਥੇ ਸੱਟਾਂ ਲੱਗੀਆਂ?
ਮੇਰੀ ਅੱਖ 'ਤੇ ਲੱਗੀ ਹੈ, ਮੇਰੀ ਲੈਫਟ ਸ਼ੋਲਡਰ ਵਾਲੀ ਸਾਈਡ ਲੱਗੀ ਹੈ ਤੇ ਮੈਂ ਥੱਲੇ ਡਿੱਗੀ ਸੀਗੀ ਤੇ ਇਹਨਾਂ ਨੇ ਮੇਰੀ ਛਾਤੀ 'ਚ ਵੀ ਮਾਰੀਆਂ ਤੇ ਮੇਰੇ ਢਿੱਡ 'ਤੇ ਲੱਤਾਂ ਮਾਰੀਆਂ।
ਹੂੰ ਹੂੰ ਤੇ ਤੁ- ਇਹ ਤੁਹਾਡੇ ਹਸਬੰਡ ਕਿੱਥੇ ਹੈ?
ਮੇਰੇ ਹਸਬੈਂਡ ਬਾਹਰ ਨੇ।
ਕਿੰਨੇ ਸਾਲ ਤੋਂ ਬਾਹਰ ਹੈ?
ਉਹ ਪਿਛਲੇ ਡੇਢ ਸਾਲ ਤੋਂ ਬਾਹਰ ਹੈ।
ਤੇ ਤੁਹਾਡੀ ਅੱਛਾ, ਇਹ ਦੱਸੋ ਕਿ ਜਦੋਂ ਬੇਟੀ ਨੂੰ ਪਤਾ ਲੱਗਾ, ਤੁਹਾਨੂੰ ਕਦੋਂ ਪਤਾ ਲੱਗਾ ਸੀ ਕਿ ਬੇਟੀ ਨਾਲ ਇਸ ਤਰ੍ਹਾਂ ਮਾਰ ਕਟਾਈ ਹੋਈ ਹੈ?
ਸਾਲ ਹੋ ਗਏ ਸਰ। ਇਹ ਸਰ ਮੈਨੂੰ ਰਾਤੀ ਪਤਾ ਲੱਗਾ। ਇਸ ਤੋਂ ਪਹਿਲੇ ਵੀ ਇਹਨਾਂ ਨੇ ਗਲਤ ਨਜ਼ਰ ਰੱਖੀ ਸੀ, ਮੇਰੇ ਨਾਲ ਨਹੀਂ ਗੱਲ ਕੀਤੀ, ਆਪਣੀ ਭਰਜਾਈ ਨਾਲ ਕੀਤੀ ਸੀ ਇਹਨਾਂ ਨੂੰ।
ਹੂੰ ਅੱਛਾ।
ਉਹਨਾਂ ਨੇ ਮੈਨੂੰ ਦੱਸਿਆ ਸੀਗਾ, ਮੰਮੀ ਇੱਦਾਂ ਕਰਦੇ ਮੇਰੇ ਨਾਲ। ਮੈਂ ਕਿਹਾ ਸੀਗਾ ਵੀ ਚੱਲ ਜੇ ਘਰ ਬਸਤਾ ਤੇ ਬਸ ਜੇ ਸਾਡਾ, ਪਰ ਉਹ ਫਿਰ ਉਹਨਾਂ ਨੇ ਫਿਰ ਇਹੀ ਹਰਕਤ ਦੁਬਾਰਾ ਫਿਰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਔਰ ਇਹਨੂੰ ਫਿਰ ਰਾਤ ਨੂੰ ਮਾਰਿਆ ਕੁੱਟਿਆ।
ਹੂੰ
ਮੇਰੇ ਭਰਾ ਨਹੀਂ ਚਾਹੁੰਦੇ, ਉਹਨਾਂ ਨੇ ਮਾਰ
ਸਹੁਰਾ ਦਾ।
ਮੇਰੇ ਸਹੁਰੇ ਦਾ ਨਾਮ
ਛੱਡਣਾ ਸੀ ਇਹਨੂੰ।
ਉਸ ਤੋਂ ਬਾਅਦ ਹੁਣ ਤੁਸੀਂ ਕੀ ਮੰਗ
ਵਿਕਰਮ ਸਿੰਘ ਹੈ।
ਅੱਛਾ, ਇਹ ਦੱਸੋ ਜਿਹੜੀ
ਕਰਦੇ ਹੋ ਪੁਲਿਸ ਤੁਹਾਡੇ ਨਾਲ ਮਾਰ ਕਟਾਈ ਹੋਈ ਸੀਗੀ, ਇਹ ਕਦੋਂ ਹੋਈ ਔਰ ਕਿਸ ਤਰ੍ਹਾਂ ਹੋਈ?
ਮੈਂ ਤੇ ਇਹੀ ਕਹਿੰਦੀ ਹਾਂ ਸਜ਼ਾ ਹੋਵੇ, ਜਿੱਦਾਂ ਕੁੜੀ ਮੇਰੇ ਤੇ ਨੀਲ ਪਾਏ ਨੇ, ਇਹਨੂੰ ਵੀ ਨੀਲ ਪਾ ਕੇ ਦੱਸੋ ਵੀ ਇੱਦਾਂ ਨੀਲ ਪੈਂਦੇ ਆ।
ਸਰ, ਇਹਨਾਂ ਦਾ।
ਸਰ, ਇੱਕ ਬਲਹੱਡਾ ਪਿੰਡ ਤੋਂ ਇੱਕ ਮਹਿਲਾ ਦਾ ਮਾਮਲਾ ਆਇਆ ਸੀਗਾ ਕਿ ਸਹੁਰੇ ਵੱਲੋਂ ਕੁੱਟਮਾਰ ਔਰ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਸੀ, ਕੀ ਇਹ ਸਰ ਮਾਮਲਾ?
ਇਹ ਜੀ ਸਾਡੇ ਕੋਲ ਇੱਕ ਐਮਐਲਆਰ ਰਿਸੀਵ ਹੋਈ ਸੀ ਥਾਣਾ ਦਸੂਹਾ ਦੇ ਵਿਖੇ, ਜਿਸ ਸੰਬੰਧੀ ਫਿਰ ਅਸੀਂ ਐਮਐਲਆਰ ਦੇ ਜਿਹੜੇ ਲੜਕੀ ਹੈਗੀ ਆ, ਉਹਦਾ ਅਸੀਂ ਸਟੇਟਮੈਂਟ ਲਈ ਹੈਗੀ ਹੈ। ਸਟੇਟਮੈਂਟ ਦੇ ਅਕੋਰਡਿੰਗ ਉਹਨੇ ਆਪਣੇ ਐਲੀਗੇਸ਼ਨ ਲਾਏ ਵੀ ਸਹੁਰੇ ਦੇ। ਉਹਦੇ ਸੰਬੰਧੀ ਜੋ ਅਸੀਂ ਸਟੇਟਮੈਂਟ ਦੇ ਅਨੁਸਾਰ ਥਾਣਾ ਦਸੂਹਾ ਵਿਖੇ F I R number ਚੁਰੰਜਾ dated ਸੱਤ ਚਾਰ ਪੱਚੀ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ ਜਿਮਨ ਦੋ ਚੁਹੱਤਰ ਪਚੱਤਰ ਬੀ ਐਨ ਐਸ ਦੇ ਤਹਿਤ ਅਸੀਂ ਮਾਮਲਾ ਇੱਥੇ ਦਰਜ ਕੀਤਾ ਹੈ। ਜਿਹੜਾ ਦੋਸ਼ੀ ਹੈਗਾ ਵਿਕਰਮ ਸਿੰਘ, ਜਿਹੜਾ ਸਹੁਰਾ ਹੈਗਾ ਸਨ of Baldev Singh ਬਲੱਡੇ ਦਾ, ਉਹਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਜੀ ਤੇ ਹੁਣ ਸਾਡੀ ਹਿਰਾਸਤ ਦੇ ਵਿੱਚ ਹੈਗਾ ਉਹ।